ਮੁੰਡੇ ਹਰ ਜਿਹੜੇ ਆਗੇ ਦੇ ਆ ਗੋਲੀਆਂ ਮਾਰ ਮਾਰ ਕੇ ਕੀ ਵਜ੍ਹਾ ਕੀ ਸੀ ਗਵਾਹੀ ਦੀ ਆ ਮੁੰਡਾ ਮਾਰ ਤੇ ਰਹੀ ਹੈ ਨਾ ਇਹਨਾਂ ਨੇ ਸਾਡੀ ਗੱਡੀ ਤੋਂ ਕੱਟ ਕੇ ਸਾਡੇ ਨਾਲ ਗਿਆ ਸਾਡੀ ਗੱਡੀ ਦੇ ਕੱਟ ਕੇ ਮੁੰਡਾ ਮਾਰ ਦਿੱਤਾ ਹੀ ਉਹ ਗਵਾਹੀ ਤੇ ਇਹਦੇ ਵਿੱਚ ਹੀ ਬੱਸ ਸਾਡੇ ਬੱਸ ਗਿਆ ਉਹ ਤਰੀਕ 114 ਅੱਜ ਵੀ ਮੈਂ ਪਹਿਲੂ ਤਰੀਕ ਤੋਂ ਕਿਤਰਾ ਨਿਸ਼ਾਨ ਕਰਦਾ ਹੀ ਕਰਦਾ ਹੈ फाइबर जिथी पार्टी है तो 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 तारे थी। तारे ना फाइबर फाइबर पा के गोलियां गल की हुई मुंडा मारत ਉਹ ਗਵਾਹੀ ਦੇ ਇਹਦੇ ਵਿੱਚ ਹੀ ਬੱਸ ਇਹਨਾਂ ਨੇ ਫਸ ਗਿਆ ਉਹ ਤਰੀਕ 1914 ਅੱਜ ਵੀ ਮੈਂ ਪਹਿਲੂ ਤਰੀਕ ਤੋਂ ਕਿਤਨਾ ਨਿਸ਼ਾਨ ਕਰਦਾ ਹੀ ਕਰਦਾ ਹੈ ਨਾ ਨਾ ਤਾਂ ਉਹ ਨਾ ਨੇ ਨਹੀਂ ਮੁੜਿਆ ਉਹਨਾਂ ਨੇ ਕੰਦਾ ਟਰੱਕ ਤੇ ਆ ਗਏ ਗੇਅਰ ਚ ਉਤਾਰੇ ਕੋਲ ਕੋਲ ਜਾਨੇ ਇਹ ਉਹਦੇ ਕੋ ਵੀ ਸਨ ਮੁੱਛੀ ਦੇ ਮੁੰਡੇ ਕੋਲ ਨਹੀਂ ਸੀ ਮਨਦੀਪ ਕੋਲ ਵੀ ਸਵੇਰ ਨੂੰ ਦੇਖਿਆ ਮਨਦੀਪ ਘਰ ਤੇ ਜੁਰਮ ਹਰ ਨਹੀਂ ਕਿਸੇ ਨਾਲ ਕਰੀ ਜੁਰਮ ਨਾ ਕਰੀ ਪਰ ਨਹੀਂ ਮੁੜਿਆ ਉਹ ਬਰ ਕੰਦ ਟਰੱਕ ਤੇ ਆ ਕੇ ਗੇਅਰ ਦੋ ਜਨੇਵਾ ਤੇ ਫੇਰ ਅੰਦਰ ਬੜੇ ਫੇਰ ਤੇ ਸੂਈ ਚੋ ਗਏ ਸੀ ਕੱਟ ਗਏ ਨੇ ਗੱਡੀ ਤੋੜ ਗਏ ਨੇ ਗੱਡੀ ਤੋੜ ਗਏ ਗੱਡੀ ਨਵੀਂ ਲਈ ਤੋੜ ਗਏ ਸਭ ਲੋਕ ਤੁੰਗ ਆ ਕੇ ਲੈ ਗਏ ਮੋਤੀ ਦੀ ਸਾਰੀ ਇੱਕ ਸ਼ਾਪਾਂ ਚ ਪਾਣੀ ਲਾ ਕੇ ਲੈ ਗਏ ਤੁਰੀਆਂ ਨੂੰ ਸਭ ਕੁਝ ਸੋਚ ਰਹੇ ਨੇ ਆਹੇ ਸੁਣਦੇ ਨਾ ਬਹੁਤ ਏਦਾਂ ਨੂੰ ਕੀੜੇ ਤੇ ਸੋਦੇ ਨਾ ਹੁਣ ਕੀਂ ਪਟਿਆ ਉਹਨਾਂ ਦੇ ਨਾਲ ਇਹ ਹੀ ਕਹਿਣ ਲੱਗ ਗਏ ਆ ਉਹਨਾਂ ਦੇ ਇਹਨਾਂ ਨਾਲ ਹਾਂਜੀ ਮੈਂ ਜਦੋਂ ਉਹ ਅੰਦਰ ਆਏ ਨੇ ਮੈਂ ਬਾਹਰ ਨਿਕਲ ਗਈ ਮੈਂ ਬਾਹਰ ਤਰਲੇ ਕਰਦੇ ਹਾਂ ਮੰਦੀਪ ਛੱਡਦੇ ਅਸੀਂ ਪਿੰਡ ਛੱਡ ਦਾਂਗੇ ਸਾਨੂੰ ਛੱਡ ਦੇ ਇੱਕ ਵਾਰੀ ਛੱਡ ਦੇ ਕਹਿੰਦਾ ਨਹੀਂ ਛੱਡਣਾ ਨਹੀਂ ਅੱਜ ਮਾਰ ਕੇ ਹੀ ਜਾਣਾ ਆ ਅੱਜ ਨਹੀਂ ਛੱਡਣਾ ਹੈਗਾ ਕਿਹੜੇ ਹਿਆਰ ਸੀ ਉਹਨਾਂ ਕੋਲ ਉਹਨਾਂ ਦੇ ਕੋਲ ਐਡੇ-ਐਡੇ ਮਤਲਬ ਵੱਡੇ ਟਕੂਏ ਸੀਗੇ 6-7 ਜਣੇ ਗੇਟ ਪਾਰ ਦੇ ਪਏ ਸੀ 7-8 ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਂਦੇ ਪਏ ਸੀ ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ ਤੇ ਇਹਦੇ ਕੋਲ ਇਹਦੇ ਕੋਲ ਰਾਈਫਲ ਸੀ 2-3 ਹੋਰ ਜਣੇ ਸੀ ਉਹਨਾਂ ਕੋਲ ਵੀ ਪਿਸਟਲ ਸੀ ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾੜੀ ਹੈ ਨਾ ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ ਕੀ ਗੋਲੀ ਚਲਾਈ ਗੋਲੀਆਂ ਚਲਾਈ ਉਹਨਾਂ ਨੇ ਫਾਇਰ ਕੀਤੀਆਂ ਇਹ ਸੀਗਾ ਸ਼ੁਕਰ ਹੈ ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਅ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ 20 ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ ਕਿਸ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾ ਰਹੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ ਸਾਡੇ ਤਕਰੀਬਨ ਮਤਲਬ ਬਹੁਤ ਈਟਾਂ ਇਹਨਾਂ ਨੇ ਮਾਰੀਆਂ ਆ ਸਾਡੇ ਬੰਦੇ ਕਿੰਨਿਆਂ ਨੂੰ ਲੱਗੀਆਂ ਆ ਜਿੰਨਾ ਕੱਚ ਸੀਗਾ ਜਿੰਨੀਆਂ ਲੇਡੀਆਂ ਸਨ ਦਾਖਲ ਕਿੰਨੇ ਜਣੇ ਕਰਾਏ ਆ ਹਾਂਜੀ ਕਿੰਨੇ ਜਣੇ ਦਾਖਲ ਕਰਾਏ ਆ ਦੋ ਜਣੇ ਦਾਖਲ ਕਰਾਏ ਆ ਹੱਡੀ ਹੱਡੀ ਟੁੱਟ ਗਈ ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਛੋਟੇ ਦੀ ਕੀ ਸਰਪੰਚ ਹੁਸਪਿੰਡ ਦੇ ਜੀ ਕੀ ਕੀ ਮਾਮਲਾ ਕੀ ਹੋਇਆ ਹੈ ਮਾਮਲਾ ਪਹਿਲਾਂ ਦਾ ਹੀ ਭਾਜੀ ਕੋਈ ਕੀ ਕਿਸ ਨੇ ਗੁਰੰਦੇਸ ਵਜੀ ਇਹ ਚੱਲਦਾ ਪਿਆ ਸੀ ਇਹਨਾਂ ਦਾ ਇਹਨਾਂ ਦੀ 30 ਕਾ ਪਰਪਸ 15 ਤੀ ਅਗਵਾਈ ਸੀ ਇਹਨਾਂ ਦੀ ਇਸ ਕਰਕੇ ਆਣ ਕੇ ਘਰ ਪਏ 15 ਤੀ 15 ਤੀ ਦਰਾੜ ਦੂਤ ਲੈ ਕੇ ਸਾਰਾ ਕੁਝ ਪਏ ਹੈ ਫਿਰ ਰਵਲਵਰ ਵੀ ਮਾਰਿਆ ਇਹਨਾਂ ਨੇ ਹਾਂਜੀ ਗੋਲੀ ਚਲਾਈ ਇਹਨਾਂ ਨੇ ਗੋਲੀਆਂ ਚਲਾਈਆਂ ਹਾਂਜੀ ਪਰ ਨਾ ਇੱਕ ਸੈਕਿੰਡ ਨੇ ਚਲਾਈਆਂ ਮੰਦੀਪ ਨੇ ਚਲਾਈਆਂ ਤੇ ਮੀਕੂ ਨੇ ਚਲਾਈਆਂ ਗੋਲੀ ਤਾਂ ਫੇਰ ਲੈ ਜਾਂਦੀ ਤੇ ਬੋਟੀ ਤੇ ਵੀ ਲੱਗੇ ਆ ਬੋਟੀ ਤੇ ਵੀ ਵੱਜੀਆਂ ਤੂੰ ਮੁੰਡਾ ਸਾਰਾ ਕੁਝ ਲੈ ਕੇ ਪੈਸੇ ਵੀ ਲੈ ਗਏ। ਆ ਗੁੰਨਾਈ। ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ? ਇਹਨਾਂ ਦੇ ਕੋਲ ਆਹ ਦੇਖ ਦੇ ਤੀਰੰਗ ਜਿੰਨਾਂ ਅਸੇ ਸੀ ਇਹਨਾਂ ਦੇ ਕੋਲ। ਹੋਰ ਹਾਂਜੀ ਬਾਰੋਂ ਮੁੰਡੇ ਆਏ ਸੱਦਿਆ ਉਹਨਾਂ ਨੇ 40-50 ਮਿੰਟ ਬੰਦੇ ਸੱਦਿਆ ਉਹਨਾਂ ਨੇ। ਉਹ ਪਿੰਡ ਦੇ ਬੰਦੇ ਨਾ ਕੱਟੇ ਹੁੰਦੇ ਤਾਂ ਇਹਨਾਂ ਨੇ ਜਾਨਾ ਮਾਰ ਦੇਣਾ ਉਹਨਾਂ ਨੇ। ਪਿਸਤੌਲ ਵੀ ਸੀ ਇਹਨਾਂ ਦੇ ਕੋਲ। ਮਨਦੀਪ ਸਿੰਘ ਕੋਲ ਤੇ ਹਰਨੇਕ ਕੋਲ ਤੇ ਲਿੰਕੂ ਕੋਲ। ਉਹ ਜਿੱਤਣ ਜਾਣੇ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀ ਗੋਲੀਆਂ ਪਸਾਰਨ ਵੀ ਬਹੁਤ ਪਿੱਤਾ ਇਹਨਾਂ ਨੂੰ ਹਾਂ ਜਿਸ ਕਰਕੇ ਰਾਣੀਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ ਕਿ ਪੂਰਾ ਮਾਮਲਾ ਸੀ ਤੇ ਕੀ ਕਾਨੂੰਨੀ ਕਾਰਵਾਈ ਕੀਤੀ ਪਾਉਗੀ ਉਹ ਰਾਣੀਪਿੰਡ ਜਿਹੜਾ ਰਾਦਾ ਝਗੜਾ ਹੋਇਆ ਉਹਦੇ ਵਿੱਚ ਦੋਨੋਂ ਪਾਰਟੀਆਂ ਇੱਕ ਸੀ ਜਿਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ ਜਿਹਦੇ ਘਰ ਜਾ ਕੇ ਹਮਲਾ ਕੀਤਾ ਗਿਆ ਇਸ ਬੰਦੇ ਦੇ ਖਿਲਾਫ 302 ਦਾ ਗਵਾਹੀ ਸੀ ਦੇਖ ਕੇ ਇਹਨੇ ਇਹਨਾਂ ਨੂੰ ਗਵਾਹੀ ਤੋਂ ਉਹਨਾਂ ਕਰਾਉਣ ਦੀ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਉਹਨੇ ਲੈ ਜਾ ਕੇ ਉੱਥੇ ਹਮਲਾ ਕਰਤਾ ਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਧੰਤੋਂ ਕੀਤੀ ਉਹਨਾਂ ਨੂੰ ਸੱਟਾਂ ਵੀ ਮਾਰੀਆਂ ਠੀਕ ਨਾ ਤੇ ਉਹਦੇ ਸਬੰਧ ਜਿਹੜਾ ਨੇ ਮੈਡੀਕਲ ਜਿਹੜਾ ਆਇਆਗਾ ਉਹ ਤੇ ਉਹਦੇ ਦਬਾਅ ਕੋਲ ਜਿਹੜੇ ਅਸਰ ਜੜੀ ਦਿੱਤੀ ਜਾ ਰਹੀ ਕਿ ਸੱਚੀ ਜਾਂਚ ਤੇ ਲੱਗਾ ਕਿੰਨੇ ਫਾਇਰ ਹੋਏ ਨਹੀਂ ਫਾਇਰ ਬਾਰੇ ਹਜੇ ਕੋਈ ਉੱਥੇ ਸਾਨੂੰ ਐਵਿਡੈਂਸ ਕੋਈ ਨਹੀਂ ਮਿਲੀ ਹੈ ਕਿ ਲੇਕਿਨ ਉਹਨਾਂ ਨੇ ਕਹਿਣ ਤੇ ਆ ਬਾਕੀ ਜੇ ਕੋਈ ਹੋਰ ਜੀ ਗੱਲ ਆਈ ਤਾਂ ਉਹ ਵੀ ਕਰ ਲਈ ਕੰਮ ਚ ਲੈਂਦੀ ਜਾਗੀ